ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਸਾਡੇ ਸੰਜੀਵ ਨਈਅਰ ਜੀ ਦੀ ਮਿਸਿਸ ਦਾ ਜਿਹੜਾ ਮਸਲਾ ਚੱਲ ਰਿਹਾ ਸੀ, ਉਹ ਪੁਲਿਸ ਦੇ ਧਿਆਨ 'ਚ ਆ ਸਾਰਾ। ਇੱਕ ਲੇਬਰ ਆਪਣੀ ਲੈਣੀ ਆ ਆਪਾਂ ਸਵਾਈ, ਔਰ ਉਹਨਾਂ ਨੇ ਘਰ ਸੱਦ ਕੇ ਸਾਡੇ ਭਾਬੀ ਸ਼੍ਰੀ ਨੂੰ ਬੰਦੀ ਬਣਾ ਲਿਆ, ਔਰ ਉਹਦੇ ਬਾਵਜੂਦ ਵੀ ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹ ਅਸੀਂ ਕਹਿ ਰਹੇ ਹਾਂ ਵੀ ਸਾਡੇ ਤੇ ਸਾਵਾਂ ਪਰਚਾ ਕੱਟ ਦਿਓ, ਕੋਈ ਦਿੱਕਤ ਨਹੀਂ, ਤੇ ਸਾਡਾ ਅੱਜ 10-12 ਦਿਨ ਲੰਘ ਗਏ ਨੇ ਤੇ ਪਰਚਾ ਨਹੀਂ ਹੋਇਆ। ਅਗਰ ਸੋਮਵਾਰ ਤੱਕ ਸਾਡੇ ਮਤਲਬ ਕੋਈ ਇਨਸਾਫ ਨਾ ਮਿਲਿਆ ਤੇ ਆਪਣੀ ਐਸੋਸੀਏਸ਼ਨ ਜਿਹੜੀ ਆ ਨਾ, ਪਰਮਾਨੈਂਟਲੀ ਐਸਐਸਪੀ ਦਫ਼ਤਰ ਦੇ ਬਾਹਰ ਬੈਠੇਗੀ ਔਰ ਉਹ ਪੰਜਾਬ ਬਾਡੀ ਸਾਰਾ ਸਹਿਯੋਗ ਕਰੇਗੀ। ਭੱਟੀ ਸਾਹਿਬ ਸਮੇਤ ਪੂਰੇ ਪੰਜਾਬ ਦੇ ਸਾਰੇ ਪੱਤਰਕਾਰ ਸਾਡੇ ਜਿਹੜੇ ਯੂਨੀਅਨ ਦੇ ਨੇ, ਉਹ ਇੱਥੇ ਆ ਕੇ ਬੈਠਣਗੇ। ਮੈਂ ਬੇਨਤੀ ਕਰਨਾ ਪੁਲਿਸ ਪ੍ਰਸ਼ਾਸਨ ਨੂੰ ਕਿ ਸੋਮਵਾਰ ਤੱਕ ਇਹ ਪਰਚਾ ਕੱਟ ਦਿੱਤਾ ਜਾਵੇ, ਸਾਵਾਂ ਹੀ ਕੱਟ ਦਿੱਤਾ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ, ਨਹੀਂ ਤੇ ਫਿਰ ਸਾਨੂੰ ਮਜਬੂਰਨ ਸਾਰੀ ਯੂਨੀਅਨ ਨੂੰ ਬੈਠਣਾ ਪਏਗਾ। ਧੰਨਵਾਦ।
ਸਾਰਿਆਂ ਨੂੰ ਪਤਾ ਹੀ ਹੈ ਕਿ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਸਾਡੇ ਪੰਜਾਬ ਪਾਰਟੀ ਦੇ ਸੰਜੀਵ ਨਈਅਰ ਜੀ, ਜਿਨ੍ਹਾਂ ਦੀ ਧਰਮ ਪਤਨੀ ਦਾ ਜੋ ਬੁਟੀਕ ਦਾ ਕੰਮ ਕਰਦੇ ਨੇ ਤੇ ਉਹਨਾਂ ਦੇ ਕਿਸੇ ਕਸਟਮਰ ਕੋਲੋਂ ਪੈਸੇ ਲੈਣ ਦਾ ਜੋ ਮਾਮਲਾ ਸੀਗਾ, ਜਿਸ ਦੇ ਸੰਬੰਧ ਵਿੱਚ ਅਸੀਂ ਅੱਜ ਐਸਐਸਪੀ ਮਾਨਯੋਗ ਅਫਸਰ ਸਾਹਿਬਾਨ ਦੇ ਕੋਲ ਇਨਸਾਫ ਲੈਣ ਆਏ। ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅਗਰ ਪੱਤਰਕਾਰਾਂ ਨੂੰ ਇਸੇ ਤਰ੍ਹਾਂ ਇਨਸਾਫ ਮਿਲਦਾ ਤੇ ਆਮ ਪਬਲਿਕ ਦਾ ਕਿੱਦਾਂ ਹਾਲ ਹੋਏਗਾ, ਕਿਸ ਤਰ੍ਹਾਂ ਦੇ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਹੋਣਗੀਆਂ, ਜੋ ਕਿ ਬੜੇ ਅਫਸੋਸ ਦੀ ਗੱਲ ਹੈ ਇਹ। ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਕਿ ਸੋਮਵਾਰ ਅਗਰ ਸਾਡੇ ਪੱਤਰਕਾਰ ਸੰਜੀਵ ਨਈਅਰ ਜੀ ਦੇ ਸੰਬੰਧ ਵਿੱਚ ਜੋ ਅਸੀਂ ਆਏ ਹਾਂ, ਸਾਨੂੰ ਇਨਸਾਫ ਨਾ ਮਿਲਿਆ ਤਾਂ ਅਸੀਂ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਸਾਹਮਣੇ ਦਰੀ ਵਿਛਾ ਕੇ ਬਹਿਣ ਲਈ ਮਜਬੂਰ ਹੋਵਾਂਗੇ। ਸਾਡੀ ਇਸ ਬੇਨਤੀ ਨੂੰ ਜੋ ਹੈ ਮਾਨਯੋਗ ਐਸਐਸਪੀ ਸਾਹਿਬ ਜੋ ਹੈ ਜ਼ਰੂਰ ਸੋਚਣ ਵਿਚਾਰਨ। ਧੰਨਵਾਦ ਜੀ।
ਦੱਸਿਆ ਤੇ ਹੈ ਨਹੀਂ, ਪੈਸੇ ਲੈਣ ਗਏ ਨੇ।
ਉਹ ਦੱਸਿਆ।